ਪਿਆਰੇ ਦੋਸਤੋ, YouTube channel ਘਰ ਦੀ ਖੇਤੀ ਉੱਤੇ ਆਪ ਜੀ ਦਾ ਸਵਾਗਤ ਹੈ ਜੀ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਸ਼ਹਿਰੀ ਖੇਤਰਾਂ ਵਿੱਚ ਜਗ੍ਹਾ ਦੀ ਬਹੁਤ ਘਾਟ ਹੁੰਦੀ ਹੈ ਤੇ ਅੱਜ ਕੱਲ੍ਹ ਲੋਕੀ ਘਰ ਜੋਗੀ ਸਬਜ਼ੀ ਛੱਤਾਂ ਉੱਪਰ ਖਾਲੀ ਪਈਆਂ ਪੇਂਟ ਦੀਆਂ ਬਾਲਟੀਆਂ ਜਾਂ ਗਰੋ ਬੈਗ ਵਿੱਚ ਲਗਾ ਕੇ ਆਪਣਾ ਕੰਮ ਚਲਾਉਂਦੇ ਹਨ। ਤੁਸੀਂ ਵੀ ਆਪਣੇ ਘਰ ਵਿੱਚ ਸਬਜ਼ੀਆਂ ਦੀ ਕਾਸ਼ਤ ਕਰ ਸਕਦੇ ਹੋ। ਇਹ ਜੋ ਪੌਦੇ ਪੇਂਟ ਵਾਲੀਆਂ ਬਾਲਟੀਆਂ ਵਿੱਚ ਲੱਗੇ ਹੋਏ ਤੁਸੀਂ ਦੇਖ ਰਹੇ ਹੋ, ਇਹ ਹਲਦੀ ਦੇ ਪੌਦੇ ਹਨ। ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਹਲਦੀ ਦੀ ਬਿਜਾਈ ਮਈ ਮਹੀਨੇ ਦੇ ਅਖੀਰ ਜਾਂ ਜੂਨ ਮਹੀਨੇ ਦੇ ਪਹਿਲੇ ਹਫ਼ਤੇ ਵਿੱਚ ਕੀਤੀ ਜਾਂਦੀ ਹੈ ਤੇ ਇਸ ਦੀ ਤੁੜਾਈ ਜਾਂ ਇਸ ਦਾ ਝਾੜ ਦਸੰਬਰ ਮਹੀਨੇ ਵਿੱਚ ਬਣ ਕੇ ਤਿਆਰ ਹੁੰਦਾ ਹੈ। ਅਸੀਂ ਵੀ ਇਸੇ ਤਹਿਤ ਇਹਨਾਂ ਦੀ ਬਿਜਾਈ ਪੇਂਟ ਵਾਲੀਆਂ ਬਾਲਟੀਆਂ ਵਿੱਚ ਹਲਦੀ ਦੀਆਂ ਗੰਢੀਆਂ ਲਗਾ ਕੇ ਕੀਤੀ ਗਈ ਸੀ। ਹੁਣ ਦਸੰਬਰ ਦਾ ਮਹੀਨਾ ਚੱਲ ਰਿਹਾ ਹੈ, ਦੇਖਦੇ ਹਾਂ ਕਿ ਇਸ ਵਿੱਚੋਂ ਕਿੰਨਾ ਕੁ ਝਾੜ ਨਿਕਲਦਾ ਹੈ ਜਾਂ ਕਿੰਨਾ ਕੁ ਫਲ ਪ੍ਰਾਪਤ ਹੁੰਦਾ ਹੈ। ਇਸ ਲੜੀ ਤਹਿਤ ਅਸੀਂ ਕੁੱਲ 5 ਬਾਲਟੀਆਂ ਵਿੱਚ ਇਹਨਾਂ ਦੀ ਬਿਜਾਈ ਕੀਤੀ ਗਈ ਸੀ। ਇੱਥੇ ਆਪ ਜੀ ਨੂੰ ਇਹ ਵੀ ਦੱਸਿਆ ਜਾਂਦਾ ਹੈ ਕਿ ਬਿਜਾਈ ਕਰਦੇ ਸਮੇਂ ਕੇਵਲ ਇੱਕ ਗੰਢੀ ਹੀ ਇੱਕ ਪੇਂਟ ਵਾਲੀ ਬਾਲਟੀ ਜਾਂ ਗਰੋ ਬੈਗ ਵਿੱਚ ਲਗਾਉਣੀ ਹੁੰਦੀ ਹੈ, ਉਸ ਤੋਂ ਹੀ ਇਹ ਬੂਟੇ ਡਿਵੈਲਪ ਹੋ ਜਾਂਦੇ ਹਨ। ਆਓ ਆਪਾਂ ਦੇਖਦੇ ਹਾਂ ਅੱਜ ਇਸ ਵਿੱਚ ਕਿੰਨਾ ਕੁ ਝਾੜ ਸਾਨੂੰ ਪ੍ਰਾਪਤ ਹੁੰਦਾ ਹੈ। ਇਹ ਤੁਸੀਂ ਦੇਖ ਰਹੇ ਹੋ, ਜਿਹੜੇ ਪੌਦੇ ਨੇ ਆਪਾਂ ਬਾਹਰ ਕੱਢ ਰਹੇ ਹਾਂ, ਇਹਨਾਂ ਦੇ ਥੱਲੇ ਹਲਦੀ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ, ਹਲਦੀ ਇਸ ਥਾਲੀ ਦੇ ਵਿੱਚ ਲਗਭਗ ਇਹਨਾਂ 5 ਬਾਲਟੀਆਂ ਚੋਂ 2.5 ਤੋਂ 2.75 ਕਿਲੋ ਤੱਕ ਸਾਨੂੰ ਇਸ ਦਾ ਫਲ ਪ੍ਰਾਪਤ ਹੋਇਆ ਹੈ। ਤੁਸੀਂ ਵੀ ਇਸੇ ਤਰ੍ਹਾਂ ਘਰ ਦੀਆਂ ਖਾਲੀ ਪਈ ਛੱਤਾਂ ਉੱਤੇ ਗਰੋ ਬੈਗ ਜਾਂ ਪੇਂਟ ਵਾਲੀਆਂ ਬਾਲਟੀਆਂ ਵਿੱਚ ਸਬਜ਼ੀਆਂ ਲਗਾ ਸਕਦੇ ਹੋ ਜੀ। ਧੰਨਵਾਦ ਜੀ।